ਗਾਇਕਰ ਹੰਸਰਾਜ ਹੰਸ ਦੇ ਧਰਮ ਪਤਨੀ ਰੇਸ਼ਮ ਕੌਰ ਦੀ ਅੱਜ ਜੋ ਹੈ ਦੇਹਾਂਤ ਹੋ ਜਾਂਦਾ ਹੈ। ਦੁਪਹਿਰ ਦੋ ਵਜੇ ਦੇ ਕਰੀਬ ਜਲੰਧਰ ਦੇ ਅ, ਜੋ ਹੈ ਟੈਗੋਰ ਹਸਪੀਟਲ ਦੇ ਵਿੱਚ ਪਿਛਲੇ ਪੰਜ ਦਿਨਾਂ ਤੋਂ ਇਲਾਜ ਚੱਲ ਰਿਹਾ ਸੀ। ਦੱਸਿਆ ਜਾ ਰਿਹਾ ਉਹਨਾਂ ਨੂੰ ਅਟੈਕ ਆਂਦਾ, ਅਟੈਕ ਤੋਂ ਬਾਅਦ ਉਹਨਾਂ ਦੇ ਕਿਹੜੇ ਸਟੈਂਟ ਪਏ ਜਾਂਦੇ ਨੇ, ਫਿਰ ਉਸ ਤੋਂ ਬਾਅਦ ਉਹਨਾਂ ਦੀ ਤਬੀਅਤ ਖਰਾਬ ਹੁੰਦੀ ਹੈ। ਅੱਜ ਦੁਪਹਿਰ ਦੋ ਵਜੇ ਦੇ ਕਰੀਬ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਉਹਨਾਂ ਦੇ ਪਰ ਜੋ ਹੈ ਘਰ ਅਸੀਂ ਲਿੰਕ ਰੋਡ ਦੇ ਵਿੱਚ ਜੋ ਹੰਸਰਾਜ ਹੰਸ ਦਾ ਘਰ ਹੈ, ਉਹਨਾਂ ਦੇ ਘਰ ਦੇ ਅੰਦਰ ਖੜ੍ਹੇ ਹਾਂ। ਤੁਸੀਂ ਦੇਖ ਰਹੇ ਹੋ ਰਿਸ਼ਤੇਦਾਰ ਜੋ ਹੈ ਪਰਿਵਾਰਿਕ ਮੈਂਬਰ ਆਣੇ ਸ਼ੁਰੂ ਹੋ ਚੁੱਕੇ ਨੇ ਤੇ ਕੱਲ੍ਹ ਕਿਹੜਾ ਗਿਆਰਾਂ ਵਜੇ ਇਹ ਜਿੱਦੀ ਪਿੰਡ ਜੋ ਹੈ ਇਹ ਜੋ ਹੈ ਅੰਤਿਮ ਸੰਸਕਾਰ ਕੀਤਾ ਜਾਏਗਾ। ਤੁਸੀਂ ਦੇਖ ਰਹੇ ਹੋ ਉਹਨਾਂ ਦੇ ਪਰਿਵਾਰ ਜੋ ਹੈ ਹੰਸਰਾਜ ਹੰਸ, ਉਹਨਾਂ ਦੇ ਦੋਨੋਂ ਬੇਟੇ ਪਿਛਲੇ ਪੰਜ ਦਿਨਾਂ ਤੋਂ ਉਸ ਹਸਪੀਟਲ ਦੇ ਵਿੱਚ ਸੀ ਤੇ ਅੱਜ ਦੇ ਪਰਿਵਾਰਿਕ ਮੈਂਬਰ ਆਪਾਂ ਗੱਲਬਾਤ ਕਰਦੇ ਹਾਂ। ਸਰ, ਕਿੰਨੇ ਵਜੇ ਦੇ ਕਰੀਬ ਇਹ ਘਟਨਾ ਹੋਈ?
ਅੱਜ ਦੋ ਵਜੇ ਦੇ ਕਰੀਬ ਟੈਗੋਰ ਹਸਪੀਟਲ ਦੇ ਵਿੱਚ ਇਹ ਸਾਰਾ ਭਾਣਾ ਵਾਪਰਿਆ ਵਾ ਜੀ, ਔਰ ਉੱਥੇ ਹੀ ਉਹਨਾਂ ਦੇ ਆਖਰੀ ਸਾਹ ਲਏ ਆ। ਤੇ ਹੁਣ ਅਸੀਂ ਸਾਰੇ ਆਪਣੇ ਘਰ ਆ ਔਰ ਕੱਲ੍ਹ ਨੂੰ ਗਿਆਰਾਂ ਵਜੇ ਦਾ ਟਾਈਮ ਰੱਖਿਆ ਗਿਆ ਵਾ, ਉਹਨਾਂ ਦੇ ਪਿੰਡ ਪਿੰਡ ਸਫੀਪੁਰ ਜਿਹੜਾ ਜ਼ਿਲ੍ਹਾ ਜਲੰਧਰ ਵਿੱਚ ਪੈਂਦਾ, ਉੱਥੇ ਸੰਸਕਾਰ ਕੀਤਾ ਜਾਊਗਾ।
ਸਰ, ਤੁਹਾਡੇ ਤੁਹਾਡੇ ਕੀ ਲੱਗਦੇ?
ਮੇਰੇ ਸਿਸਟਰ ਸੀਗੇ ਜੀ, ਮੇਰੇ ਤੋਂ ਵੱਡੇ ਸੀਗੇ ਥੋੜ੍ਹੇ। ਹਾਂ, ਮੇਰੇ ਸਿਸਟਰ।
ਕੀ ਉਹਨਾਂ ਨੂੰ ਕੀ ਬ- ਕੋਈ ਪਿਛਲੇ ਕਈ
ਯਾਰ ਕੋਈ ਕੁਛ ਨਹੀਂ, ਕੋਈ ਇੱਦਾਂ ਦੀ ਐਸੀ ਪ੍ਰੋਬਲਮ ਨਹੀਂ ਸੀ, ਅਚਨਚੇਤ ਅਟੈਕ ਆ ਗਿਆ ਉਹਦੇ ਕਰਕੇ। ਹਾਂਜੀ।
ਪਰਿਵਾਰਿਕ ਮੈਂਬਰ ਦੋਨੋਂ ਬੇਟੇ?
ਦੋਨੇ ਬੇਟੇ ਇੱਥੇ ਆ ਸਾਰੇ, ਉਹਨਾਂ ਦੇ ਕੋਲ ਸੀ ਉਸ ਦਿਨ ਦੇ, ਉਹਨਾਂ ਦੇ ਕੋਲ ਦੋਨੇ ਬੇਟੇ, ਡਾਟਰ ਇਨ ਲਾਜ਼, ਹੰਸ ਭਾਜੀ ਖੁਦ ਆਪ ਵੀ ਵਿੱਚ ਜਾਂਦੇ ਸੀ, ਸਾਰੇ ਜਣੇ ਉੱਥੇ ਸੀਗੇ ਸਾਰੇ ਉੱਥੇ।
ਕਿੰਨੇ ਵਜੇ ਦਾ ਟਾਈਮ ਕੱਲ੍ਹ ਦਾ?
ਕੱਲ੍ਹ ਗਿਆਰਾਂ ਵਜੇ, ਸਵੇਰੇ ਗਿਆਰਾਂ ਵਜੇ ਪਿੰਡ ਸਫੀਪੁਰ ਵਿੱਚ ਕੀਤਾ।
ਦੇਖਿਆ ਸੀ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਉਹਨਾਂ ਦੇ ਰਿਸ਼ਤੇਦਾਰ ਕਿਹੜੇ ਆਉਣੇ ਸ਼ੁਰੂ ਹੋ ਚੁੱਕੇ ਨੇ। ਪਰਿਵਾਰਿਕ ਮੈਂਬਰਾਂ ਦਾ ਕਹਿਣਾ ਪਿਛਲੇ ਪੰਜ ਦਿਨ ਪਹਿਲੇ ਇਹਨਾਂ ਨੂੰ ਅਟੈਕ ਹੁੰਦਾ, ਅਟੈਕ ਤੋਂ ਬਾਅਦ ਅ, ਜੋ ਹੈ ਸਟੈਂਟ ਵੀ ਪਿਆ ਜਾਂਦਾ, ਉਸ ਤੋਂ ਬਾਅਦ ਫਿਰ ਦੁਬਾਰਾ ਕਿਹੜੀ ਉਹਨਾਂ ਦੀ ਤਬੀਅਤ ਜੋ ਹੈ ਖ- ਖਰਾਬ ਹੁੰਦੀ ਹੈ ਤੇ ਜਲੰਧਰ ਦੇ ਟੈਗੋਰ ਹਸਪੀਟਲ ਦੇ ਵਿੱਚ ਦਾਖਲ ਸੀ। ਤੁਸੀਂ ਦੇਖ ਰਹੇ ਹੋ ਪਰਿਵਾਰਿਕ ਮੈਂਬਰ, ਰਿਸ਼ਤੇਦਾਰ ਕਿਹੜੇ ਆਉਣੇ ਸ਼ੁਰੂ ਹੋ ਚੁੱਕੇ ਨੇ। ਹੰਸਰਾਜ ਹੰਸ ਜੋ ਹੈ ਅੰਦਰ ਹੀ ਹੈ, ਉਹਨਾਂ ਦੇ ਦੋਨੋਂ ਬੇਟੇ ਪਿਛਲੇ ਪੰਜ ਦਿਨਾਂ ਤੋਂ ਹਸਪੀਟਲ ਦੇ ਵਿੱਚ ਸੀ। ਅੱਜ ਦੋ ਵਜੇ ਦੇ ਕਰੀਬ ਉਹਨਾਂ ਦੀ ਡੈਥ ਹੁੰਦੀ ਹੈ ਤੇ ਕੱਲ੍ਹ ਗਿਆਰਾਂ ਵਜੇ ਸੂਫੀਪੁਰ ਉਹਨਾਂ ਜਿੱਦੀ ਪਿੰਡ ਦੇ ਵਿੱਚ ਕਿਹੜਾ ਅੰਤਿਮ ਸੰਸਕਾਰ ਕੀਤਾ ਜਾਏਗਾ।
ਸਰ, ਕੀ ਕਹਿਣਾ?
ਕੁਛ ਨਹੀਂ ਯਾਰ, ਬੋਲ ਤਾਂ ਹੋ ਨਹੀਂ ਰਿਹਾ ਕੁਛ, ਕੀ ਬੋਲ ਸਕਦੇ ਹਾਂ ਅਸੀਂ। ਦੁਖਦਾਈ ਖਬਰ ਆ। ਸਾਰੇ ਆ ਰਹੇ ਆ ਅਸੀਂ ਭਾਜੀ ਹੰਸ ਨਾਲ, ਜਿਨ੍ਹਾਂ ਜਿਨ੍ਹਾਂ ਦਾ ਸਨੇਹ ਆ, ਮੋਹ ਆ, ਮੁਹੱਬਤ ਆ। ਤੇ ਸਾਰੀ ਉਮਰ ਭੈਣ ਸਾਡੀ ਨੇ ਸਟਰਗਲ ਜਦੋਂ ਭਾਜੀ ਨੇ ਕੀਤੀ, ਹੰਸ ਨੇ, ਤੇ ਨਾਲ ਸਾਥ ਦਿੱਤਾ ਆ। ਹੁਣ ਵਕਤ ਆਇਆ ਸੀਗਾ ਚੰਗਾ ਟਾਈਮ ਦੇਖਣ ਦਾ, ਕਿਉਂਕਿ ਵੀਹ ਪੱਚੀ ਸਾਲ ਤਾਂ ਸਟਰਗਲ ਦੇ ਵਿੱਚ ਹੀ ਲੰਘ ਜਾਂਦੇ ਆ। ਹੁਣ ਬੱਚਿਆਂ ਦੇ ਵਿਆਹ ਹੋ ਗਏ ਸੀ, ਹੁਣ ਪੋਤੇ ਪੋਤੀਆਂ ਦੇ ਵਿੱਚ ਬੈਠਣ ਦਾ ਸਮਾਂ ਆਇਆ ਸੀਗਾ। ਪਰਮਾਤਮਾ ਦਾ ਰੰਗ ਆ, ਪਤਾ ਨਹੀਂ ਲੱਗਦਾ ਇੱਥੇ ਕੀ ਹੋਈ ਜਾਂਦਾ ਭਰਾਵਾ। ਬਹੁਤ ਦੁਖਦਾਈ ਖਬਰ ਆ। ਹਰ ਇੱਕ ਦੇ ਦੁੱਖਾਂ ਸੁੱਖਾਂ ਦੇ ਵਿੱਚ ਖੜਨ ਵਾਲਾ ਸਾਡਾ ਭਰਾ, ਤੇ ਇਸ ਪਰਿਵਾਰ ਨੂੰ ਬਸ ਚੜ੍ਹਦੀ ਕਲਾ 'ਚ ਰੱਖੇ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਬਸ ਇਹੀ ਕਹਿ ਸਕਦੇ ਹਾਂ ਜੀ।
ਮੰਗੀ ਜੀ, ਤੁਸੀਂ ਪਹਿਲਾਂ ਮੰਗੀ ਜੀ, ਪਹਿਲਾਂ ਤੁਸੀਂ ਮਿਲਦੇ ਸੀ, ਕੋਈ ਗੱਲਬਾਤ, ਕੋਈ ਯਾਦਗਾਰ ਇਹਨਾਂ ਨਾਲ?
ਬਹੁਤ ਪਿਆਰਾ ਸਮਾਂ, ਹੁਣ ਦਾ ਨਹੀਂ, ਮੇਰਾ ਤਾਂ ਤੀਹ ਸਾਲ ਤੋਂ ਮੁਹੱਬਤ ਆ। ਤੇ ਸਾ ਮੈਂ ਭਾਬੀ ਨਹੀਂ ਕਿਹਾ, ਮੈਂ ਤਾਂ ਹੀ ਭੈਣ ਕਿਹਾ ਨਾ, ਸਾਡੀ ਤਾਂ ਭੈਣ ਸੀ ਵੱਡੀ। ਤੇ ਮੱਲੀ ਚਾਹ ਪਾਣੀ ਤੋਂ, ਲੰਗਰ ਤੋਂ ਬਿਨਾਂ ਕਦੀ ਅਸੀਂ ਇਸ ਘਰ ਚੋਂ ਗਏ ਹੀ ਨਹੀਂ। ਸੋ ਭਰਾਵਾ ਕੁਛ ਨਹੀਂ ਕਹਿ ਸਕਦੇ, ਬਸ ਵਾਹਿਗੁਰੂ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ, ਕੁਛ ਨਹੀਂ ਆਪਾਂ ਕਰ ਸਕਦੇ। Thank you ਜੀ।
ਠੀਕ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।